ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਆਏ ਆ, ਆਪਾਂ ਗੱਲਬਾਤ ਕਰਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ਼੍ਰੀ ਅਕਾਲ ਬਾਈ ਬੂਟੇ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਬਈ ਬੂਟੇ ਹੈਗਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਠੀਕ ਆ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਬਾਈ। ਹਾਂਜੀ ਬਾਈ।
ਤੇ ਨੰਬਰ ਬੋਲਤਾ ਜੀ।
ਨੰਬਰ
ਤੇ ਵੀਰੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਅੱਜ ਆਪਣੇ ਕੋਲ ਪੰਜ ਸੀਗੇ ਬਈ, ਦੋ ਵਿਕ ਗਏ, ਤਿੰਨ ਰਹਿ ਗਏ ਆ।
ਤਿੰਨ ਰਹਿ ਗਏ। ਤੇ ਜਿਹੜੀ ਆਪਾਂ ਪਲੂਣ ਕੱਟੀ ਦੇਖੀ ਜਾਂਦੇ ਆ ਪਹਿਲੇ ਨੰਬਰ ਵਾਲੀ, ਕੀ ਡਿਟੇਲ ਆ ਬਾਈ ਇਹਦੀ?
ਹਾਂ ਬਈ, ਪਲੂਣ ਸੂਈ ਆ ਬੂਟੇ ਇਹ, ਮਗਰ ਕੱਟੀ ਆ, 10 ਦਿਨ 10 ਕੁ ਦਿਨ ਹੋ ਗਏ ਸੂਈ ਨੂੰ ਬਈ।
ਪਲੂਣ ਸੂਈ, ਕਦੋਂ ਸੂਈ ਆ? 10 ਦਿਨ ਹੋ ਗਏ ਸੂਈ ਨੂੰ। ਕਿੰਨਾ ਬੋਲਾ ਰੈਡੀ ਆ ਹੁਣ ਇਹ ਥੱਲੇ?
9 ਤੋਂ 10 ਕਿਲੋ ਦੁੱਧ ਤਿਆਰ ਹੋਣਾ ਬਈ।
ਕਿੰਨਾ ਦੇ ਦੂਗੀ ਵੀਰੇ?
ਦੁੱਧ ਬਈ ਦੇ ਦੂਗੀ 11 12 ਕਿਲੋ ਖੁੱਲਾ।
ਤੇ ਬਾਕੀ ਤਾਂ ਸਮੀ ਪਲੀ ਵੀ ਆੜਤੀਆਂ ਸਰਾਣੇ ਵਰਗੀ ਪਈ ਆ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ।
ਪੂਰੀ ਬਈ ਇੱਕ ਨੰਬਰ ਵਧੀਆ ਹੈਗੀ, ਜਿਹੜੀ ਕਿ ਐਮ 30 ਦਾ ਆਪ ਆ, ਕੋਹੀਨੂਰ ਦਾ ਸੀਮਨ ਲੱਗਿਆ ਬਈ।
ਠੀਕ ਆ। ਤੇ ਬਾਈ ਕਹਿੰਦਾ ਧਾਰਾਂ ਧੂਰਾਂ ਆਪਾਂ ਕਿਸੇ ਨੂੰ ਕੁਛ ਨਹੀਂ ਮਾਰ ਕੇ ਦਿਖਾਉਣੀਆਂ, ਆਇਓ ਆਪਦੀ ਚੋ ਕੇ ਲੈ ਕੇ ਜਾਇਓ, ਦੁੱਧ ਮਿਣ ਕੇ ਲੈ ਕੇ ਜਾਇਓ।
ਆਪਦੀ ਚੋ ਕੇ ਲਿਆਓ ਦੋ ਟਾਈਮ, ਹਾਂ ਮਿਣ ਕੇ ਲੈ ਕੇ ਜਾਇਓ, ਕੋਈ ਚਵਾਈ ਚ ਨੁਕਸ ਹੋਵੇ ਉਹ ਵੀ ਆਪਣੀ ਹੋਵੇ ਹੈ ਵੀ।
ਬਾਈ ਕਹਿੰਦਾ ਮਗਰ M29 ਦੀ ਕੱਟੀ ਆਪ ਕੋਹੀਨੂਰ ਦੀ ਆ ਇਹ? ਆਪ ਕੋਹੀਨੂਰ ਦੀ ਆ?
ਨਹੀਂ, ਆਪ ਬਈ ਹੈਗੀ ਐਮ 29 ਦੀ, ਕੱਟੀ ਕੋਹੀਨੂਰ ਦੀ।
ਅੱਛਾ, ਕੱਟੀ ਕੋਹੀਨੂਰ ਦੀ। ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੱਕ।
ਬਾਕੀ ਦੋ ਦੰਦ ਆ ਬੂਟੇ ਦੇ ਨਾਲ।
ਦੋ ਦੰਦ ਆ ਰੀਜਨਲ ਬਾਈ ਕਹਿੰਦਾ। ਤੇ ਬਾਕੀ ਦਾ ਥਣ ਥੁਣ ਤੁਹਾਨੂੰ ਦਿਖਾਵਾਂਗੇ। ਇੱਕ ਨੰਬਰ ਆ। ਵੀਡੀਓ ਬਣਾਉਣ ਦਾ ਟਾਈਮ ਆਪਣਾ 1 ਵਜੇ ਦਾ ਜੀ, 5 ਘੰਟੇ ਚਵਾਈ ਚ ਬਾਕੀ ਪਿਆ ਹਨਾ।
ਹਾਂਜੀ,
5 ਘੰਟਿਆਂ ਨੂੰ ਗੱਲ ਹੋਰ ਹੀ ਹੋ ਜਾਣੀ ਆ। ਆਹ ਦੇਖੋ ਜੀ, ਕੋਈ ਸ਼ੈਡ ਨਹੀਂ, ਕੋਈ ਕੁਛ ਨਹੀਂ, ਤੋਰਾ ਤਾਰਾ ਲੱਤਾਂ ਚੌੜੀਆਂ ਕਰ ਕਰ ਝੋਟੀ ਤੁਰਦੀ ਆ। ਤੇ ਪਿੱਠ ਪੁੜਾ ਆਹ ਦੇਖੋ ਜੀ, ਜੇ ਆਪਾਂ ਗੱਲ ਕਰ ਲਈਏ ਗੋਲ ਮਟੋਲ ਪਈ ਆ ਹਨਾ। ਤੇ ਦੰਦ ਰੀਜਨਲ ਮੈਂ ਪੱਟੇ ਆ ਜੀ ਆ ਕੇ ਪਹਿਲਾਂ।
ਬਾਕੀ ਸੀਲ
ਤੇ ਬਾਕੀ ਬਾਈ ਪਟਾ ਵੀ ਦਿੰਦਾ, ਮੂੰਹ ਦੀ ਪੋਲੀ।
ਆਹ ਦੇਖ ਲੈ,
ਆਹ ਦੇਖੋ ਜੀ, ਓਕੇ ਜੀ, ਜਮਾ ਜਮਾ ਰੀਜਨਲ ਦੋ ਦੰਦ, ਇਸ ਗੱਲੋਂ ਬੇਫਿਕਰ।
ਦੋ ਦੰਦ ਆ ਰੀਜਨਲ। ਬਾਕੀ ਪੂਰੀ ਜੈਡ ਬਲੈਕ ਆ ਬਈ ਬੂਟੇ, ਦੱਸਣ ਦੀ ਲੋੜ ਹੀ, ਸਿੰਘ ਸੁੰਗ ਸੋਹਣਾ।
ਸਾਰੀ ਜੈਡ ਬਲੈਕ ਆ, ਪਿਓਰ ਮੋਹਰਾ ਚ। ਤੇ ਬਾਕੀ ਦਾ ਪੂਛ ਦੇ ਵਿੱਚ ਚਾਰ ਵਾਲ ਹੀ ਚਿੱਟੇ ਹੈਗੇ। ਦੇਖੋ ਕੱਟੀ ਵੇਖੋ ਤੁਸੀਂ, ਕਿਆ ਬਾਤ ਆ।
ਬਾਕੀ ਸਾਂਭੀ ਸੁੰਭੀ ਬਹੁਤ ਆ, ਧਾਰਾਂ ਮਾਰ ਤੋਂ ਮਾਰ ਕੇ ਵੀ ਦਿਖਾ ਦਿੰਦੇ ਬਈ। ਪੂਰੀ ਸੀਲ ਠੰਡੀ, ਉਹਦੀ ਕੋਈ ਚੱਕਰ ਨਹੀਂ, ਗਾਰੰਟੀ ਹੋਊਗੀ ਆਪਣੀ। ਨਾ ਹਾਂ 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 ਸਹੀ ਗੱਲ ਹੈ।
ਨਾ ਉਹਦਾ ਤੂੰ ਆਪਦੀ ਗੱਲ ਬਾਈ ਨਾ ਤੇਰੇ ਨਾਲ ਆਪੇ ਸੰਪਰਕ ਕਰ ਲੂਗਾ, ਤੂੰ ਦੱਸਣਾਗਾ। ਠੀਕ ਆ, ਓਕੇ ਜੀ। ਤੇ ਬਾਕੀ ਦਾ ਕੱਟੀ ਦੁੱਧ ਵੀ ਦੇ ਦੂਗੀ 11 ਕਿਲੋ ਆਰਾਮ ਨਾਲ ਪਹਿਲੇ ਸੂਏ। ਤੇ ਦੁੱਧ 9 ਕਿਲੋ ਆ ਹੁਣ ਵੀਰੇ?
ਹੁਣ 9-10 ਕਿਲੋ ਤਿਆਰ ਆ ਬਈ।
ਠੀਕ ਆ, 9-10 ਕਿਲੋ ਤਿਆਰ ਆ। ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ।
ਚਵਾਈ ਚੁਈ ਇੱਕ ਨੰਬਰ ਆ, ਪੂਰੀ ਸੀਲ ਠੰਡੀ ਆ ਬਈ।
ਆਹ ਦੇਖੋ ਜੀ, ਆਹ ਲਓ, ਆਹ ਦੇਖੋ ਜੋ ਮਰਜ਼ੀ ਹੱਥ।
ਲੈ ਆਹ ਦੇਖ ਲੈ, ਦੱਸਣ ਦੀ ਲੋੜ ਹੀ ਨਹੀਂ ਬਈ।
ਠੀਕ ਆ ਵੀਰੇ। ਤੇ ਡਿਮਾਂਡ ਤੁਹਾਨੂੰ ਇਹਦੀ?
ਇਹਦੀ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਫੋਨ ਤੇ। ਤੇ ਹੁਣ ਆਪਾਂ 2 ਨੰਬਰ ਬੈੜ ਦੀ ਗੱਲ ਕਰ ਲਈਏ ਫਾਰਮ ਚੋਂ।
ਇਹ ਵੀ ਫਾਰਮ ਚੋਂ ਲਈ ਆਪਾਂ।
ਤੇ ਬਾਕੀ ਦਾ ਪਰਲੇ ਪਾਸੇ ਚੱਲੀ ਮਾੜਾ ਜਿਹਾ।
ਦੂਜਾ ਸੂਆ ਬਾਈ ਰੀਜਨਲ,
ਦੂਜਾ ਸੂਆ। ਤੇ ਜੇ ਆਪਾਂ ਗੱਲ ਕਰ ਲਈਏ ਰੇਲ ਗੱਡੀ ਦੇ ਇੰਜਣ ਜਿੱਡੀ ਬੈੜ ਆ ਦੇਖੋ।
ਪੂਰੀ ਫੁੱਲ ਵੱਡੀ ਵੈੜ ਆ ਬਈ।
ਸੋਨੂੰ ਤੇਰਾ ਕਿੰਨਾ ਕੱਦ ਆ ਵੀਰੇ?
ਮੇਰਾ ਵੀਰੇ ਹੈਗਾ ਮੰਨ ਕੇ 6 ਫੁੱਟ ਥੋੜਾ ਜਿਹਾ ਘੱਟ ਆ।
ਤੇ ਬੈੜ ਫਿਰ ਲੰਮਾਈ ਚ ਵੀ 9 ਫੁੱਟ ਵਾਂਗੂ ਹੋਊਗੀ ਲੰਮਾਈ ਚ ਨਾ।
ਲੰਬਾਈ 'ਚ ਵੀ ਓਕੇ, ਕੱਦ ਵੀ ਮੌਜ ਨਾਲ ਮੌਜ ਨਾਲ
ਵਿੱਚ ਵੀਰ ਕਹਿੰਦੇ ਆ ਵੀ ਤੂੰ ਹੁਣ ਐ ਬੋਲੀ ਨਾ, ਪਰ ਜਿਹੜੀ ਚੀਜ਼ ਹੁੰਦੀ ਆ ਸਾਹਮਣੇ ਫਿਰ ਬੋਲਣੀ ਪੈਂਦੀ ਆ ਹਨਾ।
ਉਹ ਸਾਹਮਣੇ ਹੀ ਆਉਂਦੀ ਆ ਬਈ ਹਨਾ।
ਤੇ ਬਾਕੀ ਦਾ ਸਲੀਣ ਵਰਗੀ ਪਈ ਆ ਨਾ, ਖੱਦਰ ਨਹੀਂ।
ਮੈਂ ਕਿਹਾ ਵੀਰੇ ਇੱਕ ਨੰਬਰ ਆ ਬੂਟੇ, ਸੂਣ ਦੇ ਵਿੱਚ ਇਹਦੇ 14 ਦਿਨ ਪਏ ਆ।
ਤੇ 14 ਦਿਨ ਬਾਕੀ। ਸੋਨੂੰ
ਸੈਕਸਰ ਸੀਮਨ ਤੋਂ ਗੱਭਣ ਆ, ਸਨੋਮੈਨ ਦਾ ਲੱਗਿਆ ਵਾ ਬਈ।
ਕਿੰਨੇ ਦੁੱਧ ਦਿੱਤਾ ਵਾ ਇਹਦਾ ਪਹਿਲੇ ਸੂਏ?
ਦੁੱਧ ਇਹਨੇ ਦਿੱਤਾ ਪਹਿਲੇ ਸੂਏ ਬਈ 30 ਕਿਲੋ।
30 ਕਿਲੋ। ਐਤਕੀ ਕਿੰਨਾ ਦੇ ਦੂਗੀ?
ਦੁੱਧ ਐਤਕੀ ਵੀ ਜਿਹੜੇ ਹਿਸਾਬ ਨਾਲ ਸਾਂਭੀ ਆ, ਸੇਵਾ ਕਰੀ ਵੀ ਆ, ਮਾਲਕ ਕਹਿੰਦੇ ਵੀ 32-33 ਲੀਟਰ ਦੇਣਾ ਸੀ ਖੁੱਲੇ।
ਬਾਕੀ ਰੂਹ ਖੁਸ਼ ਹੁੰਦੀ ਆ ਹਨਾ ਦੇਖ ਕੇ ਬੈੜ ਨੂੰ।
ਮੈਂ ਕਿਹਾ ਬਈ ਦੱਸੋ, ਜਿਹੜਾ ਆਊਗਾ ਵੀ ਉਹਨੂੰ ਵੀ ਪਤਾ ਲੱਗੂ ਵੀ ਚੀਜ਼ ਆ।
ਕਿੰਨੇ ਦਿਨ ਬਾਕੀ ਆ ਤੁਹਾਨੂੰ?
ਦਿਨ ਬਈ ਇਹਦੇ ਪਏ ਆ, ਮੰਨ ਕੇ ਚੱਲ ਹਜੇ 13 ਕੁ ਦਿਨ, 12-13 ਦਿਨ।
ਤੇ ਬਾਕੀ ਦਾ ਸੋਨੂੰ ਇਹਨੂੰ ਕਹਿੰਦੇ ਆ ਨਾ HF ਵੈੜ।
ਪਿਓਰ ਵੀ ਨਗੀਨਾ।
ਨਗੀਨਾ। ਫੇਸ ਕਰੋ ਚੈੱਕ, ਆਹ ਦੇਖੋ ਜੀ।
ਚੈੱਕ ਕਰਾ ਦੇ।
ਵੈੜ ਕਰੋ ਚੈੱਕ ਤੁਸੀਂ।
ਬਾਕੀ ਊਂ ਦੇਖ ਲਾ ਬਈ, ਕਿਸੇ ਪਾਸੇ ਲੱਸੀ ਲਾਵੇ ਸਾਂਭੀ, ਛੋਟਾ ਕੰਨ ਆ।
ਤੇ ਬਾਕੀ ਦਾ ਥਣ ਥੁਣ ਹਨਾ, ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ। ਕਿੰਨੇ ਦਿਨ ਬਾਕੀ ਆ?
ਇਹਦੇ 12-13 ਦਿਨ ਪਏ ਆ ਬਈ।
ਮੌਜ ਨਾਲ ਆ ਦੇਖੋ, ਜਿੱਥੇ ਮਰਜ਼ੀ ਰੋਕ ਲਓ। ਤੇ ਬਾਕੀ ਦੀ ਸੋਨੂੰ ਅਗਲੇ ਦੀ ਸਾਂਭੀ ਵੀ ਹੈਗੀ ਆ ਹਨਾ।
ਬਹੁਤ ਜ਼ਿਆਦਾ ਢਲ ਢੁੱਲ ਬਹੁਤ ਪਈ ਆ।
ਤੇ ਬਾਕੀ ਦਾ ਚੌੜ ਨਹੀਂ ਕਰਦੀ ਜਿਵੇਂ ਹੁਸਨ ਆਏ ਤੇ ਹਨਾ, ਕੋਈ ਉਹ ਗੱਲ ਨਹੀਂ ਹੈਗੀ ਵੀ ਐਵੇਂ। ਆਹ ਦੇਖੋ ਜੀ ਵੈੜ, ਦੋ ਵੈੜਾਂ ਰੱਖਣ ਦੀ ਤੁਹਾਨੂੰ ਲੋੜ ਨਹੀਂ, ਵਾਕਈ ਦੇ ਦੇਣਾ ਇਹਨੇ। ਤੇ ਰੀੜ੍ਹ ਦੀ ਹੱਡੀ ਦੀ ਕਿੰਨੀ ਮਜ਼ਬੂਤ ਆ ਹਨਾ ਵੀਰੇ ਇਹ।
ਹਾਂਜੀ ਵੀਰੇ।
ਪੂਰੀ ਫੁੱਲ ਸਟਰੋਂਗ ਆ, ਲੈਗ ਸਕੋਰ ਪੂਰਾ ਵਧੀਆ ਤੇ ਮਿਲਕ ਵੇਨ ਪੂਰੀ ਵਧੀਆ। ਫੇਸ ਕਰੋ ਚੈੱਕ ਤੇ ਸੀਨੇ ਸੁਨੇ ਪਤਲੀ ਤੇ ਬਾਕੀ ਦਾ ਸ਼ਾਈਨਿੰਗ ਵਗੈਰਾ ਸਲੀਨ ਵਰਗੀ ਪਈ ਆ ਹਨਾ ਉੱਤੋਂ।
ਜਮਾ ਬਈ ਓਕੇ।
ਫੇਸ ਕਰੋ ਚੈੱਕ। ਠੀਕ ਆ ਵੀਰੇ, ਬੰਨੋ।
ਚਾਹੇ 34-35 ਕਿਲੋ ਕੱਢ ਦੇ।
ਵਾਕਈ ਕੱਢ ਦੇਣਾ ਵੀਰੇ ਨੇ, ਜਮਾ ਕੱਢ ਦੇਣਾ ਦੁੱਧ। ਤੇ ਡਿਮਾਂਡ ਤੁਹਾਨੂੰ ਇਹਦੀ?
ਇਹਦੀ ਵੀ ਫੋਨ ਤੇ ਕਰ ਲਾਂਗੇ ਜਾਇਜ਼ ਜੀ।
ਤੁਹਾਨੂੰ ਚਿੱਤ ਖੁਸ਼ ਹੁੰਦਾ ਵੈੜ ਨੂੰ ਦੇਖ ਕੇ, ਮੈਂ ਊਂ ਨਹੀਂ ਕਹਿੰਦਾ, ਸੱਚੀ ਗੱਲ ਆ ਜਮਾ।
ਬਹਿੜਾ ਬਈ।
ਹਾਂਜੀ।
ਜਿਹੜੇ ਤੜਕੇ ਦੋ ਵੇਚੀਆਂ, ਤਿੰਨੇ ਲਈਆਂ ਸੀ ਫਾਰਮ।
ਆਹ ਦੇਖੋ ਜੀ, ਤੇ ਬਾਕੀ ਦਾ ਥੋੜੇ ਦਿਨ ਕੱਢਦੀ ਆ, ਲਿਜਾ ਕੇ ਸਾਂਭ ਲਓਗੇ। ਤੇ ਬਸ ਉਮਰ ਲਾਵੇ।
ਬਾਕੀ ਮਗਰੋਂ ਦਿਖਾ ਦੇ ਵੀ ਬੂਟੇ ਲੈ। ਸਭ ਭੋਰਾ ਨਹੀਂ ਲੈ।
ਉਮਰ ਲਾਵੇ।
ਨਹੀਂ ਲੱਗੀ ਆ ਬੈੜ ਦੁੱਧ।
ਪਰਮਾਤਮਾ ਕਰਮ ਵਾਲੀ ਨੂੰ।
ਹਾਂ ਬਈ।
ਆਹ ਦੇਖੋ ਜੀ, ਤੇ ਕੱਦ ਕਾਠ, ਡਿਮਾਂਡ ਇਹਦੀ ਫੋਨ ਤੇ। ਤੇ ਹੁਣ ਆਪਾਂ ਗੱਲ ਕਰ ਲਈਏ ਤੋਕੜ ਵੈੜ ਦੀ ਵੀਰੇ।
ਇਹ ਨਾ ਬਈ 8 ਮਹੀਨੇ ਦੀ ਗੱਭਣ ਸੀਗੀ, ਬੱਚਾ ਸਿੱਟ ਗਈ ਬਈ ਇਹ।
ਬੱਚਾ ਸਿੱਟ ਗਈ, ਹੁਣ ਦੁੱਧ ਕਿੰਨਾ ਦਿੰਦੀ ਆ?
ਹੁਣ ਦੁੱਧ 10 ਕਿਲੋ ਜਿਹੜਾ ਮਰਜ਼ੀ ਚੋ ਕੇ ਲੈ ਜਾਓ।
ਦੋਨੇ ਟਾਈਮ ਹੀ?
ਸੀਲ ਠੰਡੀ ਦਾ ਅੰਤ ਕੋਈ ਨਹੀਂ, ਧਾਰ ਚ ਬਾਈ ਇੱਕ ਨੰਬਰ ਆ ਬਈ। ਠੀਕ ਹੈ, ਤੇ ਮਹੀਨਾ ਪਹਿਲਾਂ ਸੂਣ ਚ ਬੱਚਾ ਸਿੱਟ ਗਈ ਬਈ।
ਬੱਚਾ ਸਿੱਟ ਗਈ, ਹੁਣ ਦੁੱਧ 10 ਕਿਲੋ ਲੈ ਜੇ ਕੋਈ ਵੀ?
ਹੁਣ ਦੁੱਧ 10 ਕਿਲੋ ਮਰਜ਼ੀ ਚੋ ਕੇ ਲੈ ਜਾਓ।
ਕਿਹੜਾ ਸੂਏ ਵਾਸਤੇ ਗੱਭਣ ਸੀਗੀ ਹੁਣ ਇਹ, ਦੂਜੇ ਵਾਸਤੇ?
ਇਹ ਦੂਜੇ ਤੀਜੇ ਖੂ ਐਵੇਂ ਹਨਾ ਆਪਾਂ ਕਹਿ ਦਈਏ।
ਠੀਕ ਆ, ਖੋਲੋ ਇਹਨੂੰ, ਤੋਰ ਕੇ ਦੇ। ਥਣ ਥੁਣ ਇਹਦਾ ਵੀ ਬਥੇਰਾ ਚੰਗਾ, ਸੀਲ ਸਾਊ ਆ ਵੀਰੇ ਪੂਰੀ।
ਠੰਡੀ ਸੀ ਆ ਬਈ,
ਠੀਕ ਆ, ਫੁੱਲ ਸੀਲ ਸਾਊ।
ਲੈ ਬਈ, ਥਣ ਥੁਣ ਪੂਰਾ ਚੰਗਾ ਲੱਗਿਆ।
ਤੇ ਦੁੱਧ 10 ਕਿਲੋ ਮਿਣ ਕੇ ਲਿਆ ਸਕਦਾ।
ਮਿਣ ਕੇ ਲਿਜਾ ਸਕਦਾ ਵੀ ਜਿਹੜਾ ਮਰਜ਼ੀ।
ਠੀਕ ਆ ਵੀਰੇ, ਤੇ ਕੱਦ ਕਾਠ ਦੀ ਇਹਦੇ ਚ ਵੀ ਨਹੀਂ ਕਮੀ।
ਕੱਦ ਫੁੱਲ।
ਵੱਡੇ ਕੱਦ ਕਾਠ ਦੀ ਆ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ 5 ਘੰਟੇ ਪੈਂਡਿੰਗ ਆ ਗਏ ਹਜੇ ਵੀਡੀਓ।
ਸਾਰੀ ਓਕੇ ਆ ਬਈ, ਉਹ ਕਹਿੰਦੇ ਦਵਾਈ ਭਰਾਈ ਵੀ ਸਾਫ਼ ਹੋਈ ਜਾਂਦੀ ਆ।
ਠੀਕ ਆ, ਅਗਲਾ ਕਹਿੰਦਾ ਵੀ ਹੁਣ ਕਿੱਥੇ ਸਾਂਭਾਂ ਬੇਇੱਜ਼ਤੀ।
ਨਹੀਂ, ਸਹੀ ਗੱਲ ਆ ਬਈ। ਪਰ ਇੱਕ ਗੱਲ ਹੋਰ ਵੀ ਆ ਵੀ ਬੂਟੇ, ਜੇ ਕੋਈ ਚੰਗਾ ਸਾਂਭਣ ਵਾਲਾ ਹੋਇਆ ਨਾ, ਮਹੀਨਾ ਸਾਂਭ ਲੇ, ਦੁੱਧ ਨੇ 13-14 ਕਿਲੋ ਦੇਣ ਲੱਗ।
ਬਰੀਡ ਆ ਨਾ।
ਹਾਂ।
ਬਰੀਡ ਨੇ ਦੁੱਧ ਦੇਣਾ ਹੀ ਦੇਣਾ ਹੁੰਦਾ ਗਾ।
ਟਾਈਮ ਪੂਰਾ ਹੋ ਗਿਆ, ਦੁੱਧ ਆ ਵੀ ਵੱਧ ਜਾਣਾ ਬਈ।
ਠੀਕ ਆ ਵੀਰੇ, ਠੀਕ ਆ, ਓਕੇ ਜੀ, ਓਕੇ।
ਕੱਦ ਕਾਠ ਨੂੰ ਕਿਸੇ ਪਾਸੋਂ ਮਾੜੀ
ਚੰਗੀ ਆ ਵੀਰੇ, ਚੰਗੀ ਆ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਤੇ ਦੁੱਧ ਤੁਹਾਨੂੰ ਮਿਣ ਕੇ ਦੇਣਾ ਬਾਈ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਤੁਹਾਨੂੰ ਜਿਵੇਂ ਆਪਾਂ ਲੱਤ ਛੱਡ ਤਾਂ ਨਹੀਂ ਕੋਈ ਕਰਦੀ?
ਮੈਂ ਕਿਹਾ ਬਈ ਬੂਟੇ ਗੱਲ ਹੀ ਕੋਈ ਨਹੀਂ।
HF।
ਨਿਆਣਾ ਪਾ ਦੇਣਾ, ਧਾਰਾਂ ਮਾਰ ਕੇ ਦਿਖਾਉਣਾ ਮਾੜਾ ਜਿਹਾ।
ਧਾਰਾਂ ਮਾਰ ਲਓ, ਠੀਕ ਆ ਵੀਰੇ। ਆਹ ਦੇਖੋ ਵੀਰੋ, ਨਿਆਣਾ ਆਪਾਂ ਪਾ ਲਿਆ।
ਨਿਆਣਾ ਦਾ ਪਾ ਚਾਹੇ ਨਾ।
ਤੇ ਵੀਰ ਸੋਨੂੰ ਮਾਰੋ ਧਾਰਾਂ।
ਆਹ ਦੇਖ ਲੈ ਵੀ ਮੂਹਰਲੇ।
ਆਹ ਦੇਖੋ ਜੀ।
ਦੂਜਿਆਂ ਚੋਂ ਵੀ ਮਾਰੋ ਜੀ।
ਆ ਮਗਰ ਵੀ ਕੋਈ ਭੂਰ ਸ਼ਰ ਲੈਣੀ ਲੈ।
ਹੂੰ, ਓਕੇ ਜੀ, ਬਸ ਜੀ।
ਮੱਝ ਵਰਗਾ ਦੁੱਧ ਚਿੱਟੇ ਚਿੱਟਾ ਲੈ, ਜਿਵੇਂ ਮਰਜ਼ੀ ਬੈਠੇ ਨੇ।
ਠੀਕ ਆ। ਠੀਕ ਆ ਵੀਰੇ, ਓਕੇ ਜੀ। ਡਿਮਾਂਡ ਤੁਹਾਨੂੰ ਫਿਰ ਇਹਦੀ?
ਇਹਦਾ ਮੁੱਲ 32,000 ਹੀ ਆ ਬਈ।
ਠੀਕ ਆ।
ਮਾਨਤਾਨ ਕਰ ਦਿਓ।
ਮਾਨਤਾਨ ਹੋ ਜਾਊਗਾ।
ਹਾਂ ਬਈ, ਲੈ ਲੇਵਾ ਦਿਖਾ ਦੇ ਲੈ।
ਹੂੰ, ਬਾਕੀ ਦਾ ਫਿਟਿੰਗ ਵਾਲਾ ਲੇਵਾ ਇਹਦਾ ਵੀ ਹਨਾ।
ਪੂਰਾ ਵਧੀਆ ਲੇਵਾ ਬਈ।
ਤੇ ਬਾਕੀ ਦਾ ਹਜੇ ਤਿਆਰ ਇਹਨੇ ਆਥਣ ਨੂੰ ਹੋ ਜਾਣਾ ਹਨਾ।
ਇਹਨੂੰ ਤਾਂ ਇਹਦਾ ਯਾਰ ਆਈ ਗਰੀਬ ਘਰੋਂ ਮਾੜਾ ਜਿਹਾ ਕੋਈ ਸਾਂਭਣ ਵਾਲਾ ਦੁੱਧ ਵਧੀਆ ਦੇਣ ਲੱਗ।
ਪ੍ਰਿੰਟ ਪ੍ਰਿੰਟ ਪੂਰੇ ਚੰਗੇ ਆ ਤੇ 32,000 ਚ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰਾਂਗੇ ਬਈ।
ਤੇ ਇਹਦਾ ਮੁੱਲ ਆ ਗਿਆ ਫੋਨ ਤੇ ਹਨਾ।
ਇਹਦਾ ਵੀ ਫੋਨ ਤੇ, ਝੋਟੀ
ਤੇ ਕੱਟੀ ਦਾ ਵੀ ਫੋਨ ਤੇ। ਦੋ ਦੰਦ ਓਰੀਜਨਲ, 11 ਕਿਲੋ ਦੁੱਧ ਦੇ ਦੂ, 9 ਕਿਲੋ ਤਿਆਰ ਤੇ ਥੱਲਿਓਂ ਦੇਖੋ।
ਲੈ।
ਕਿਆ ਬਾਤ ਆ। ਓਕੇ ਜੀ ਵੀਰੇ।
ਪੂਰੀ ਸੀਲ ਠੰਡੀ ਹੈ।
ਠੀਕ ਆ ਵੀਰੇ। ਬਾਕੀ ਦਾ ਮਗਰ ਵੀ ਕੱਟੀ ਆ ਗਈ ਹਨਾ।
ਮਗਰ ਵੀ ਕੱਟੀ ਆ, ਫਿਕਸ ਲੇਵਾ ਬਈ।
ਫਿਕਸ ਲੇਵਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।